ਕੀ ਤੁਸੀਂ ਕਦੇ ਸੋਚਿਆ ਹੈ ਕਿ ਕਈ ਵਾਰ ਤੁਸੀਂ ਉਹ ਕੰਮ ਕਰ ਦਿੰਦੇ ਹੋ ਜੋ ਤੁਸੀਂ ਕਦੇ ਕਰਨਾ ਵੀ ਆਪਣੇ ਦਿਲੋਂ ਨਹੀਂ ਚਾਹੁੰਦੇ ਹੋਵੋ, ਜਿਵੇਂ ਕਿਸੇ ਦਾ ਐਕਸਟਰਾ ਬਿਹੇਵੀਅਰ ਕਰਨਾ, ਨਾ ਚਾਹੁੰਦੇ ਹੋਵੋ ਵੀ ਹਾਂ ਕਹਿ ਦੇਣਾ, ਜਾਂ ਫਿਰ ਕਿਸੇ ਦੀਆਂ ਗੱਲਾਂ 'ਚ ਅੜ ਕੇ ਉਹਨਾਂ ਦੇ ਵੱਸ 'ਚ ਆ ਜਾਣਾ? ਇਹ ਕੋਈ ਸਧਾਰਨ ਗੱਲ ਨਹੀਂ, ਇਹ ਇੱਕ ਡਾਰਕ ਸਾਈਕੋਲੋਜੀ ਦੀ ਤਾਕਤ ਹੈ। ਹਰ ਬੰਦਾ ਆਪਣੀਆਂ ਗੱਲਾਂ 'ਚ ਜ਼ਿਆਦਾਤਰ ਡਾਰਕ ਸਾਈਕੋਲੋਜੀ ਦਾ ਯੂਜ਼ ਕਰਦਾ ਹੈ। ਡਾਰਕ ਸਾਈਕੋਲੋਜੀ ਉਹ ਵਿਗਿਆਨ ਹੈ ਜੋ ਦੱਸਦਾ ਹੈ ਕਿ ਲੋਕ ਹੋਰਾਂ ਦੇ ਮਨ ਅਤੇ ਦਿਲ, ਕਰਤੂਤਾਂ ਤੇ ਕਿਵੇਂ ਕਾਬੂ ਪਾਉਂਦੇ ਨੇ। ਅੱਜ ਦੀ ਵੀਡੀਓ ਵਿੱਚ ਅਸੀਂ ਤਿੰਨ ਵੱਡੇ ਰਾਜ਼ ਜਾਣਾਂਗੇ ਡਾਰਕ ਸਾਈਕੋਲੋਜੀ ਤੇ: ਮਨੁੱਖੀ ਦਿਮਾਗ ਤੇ ਕਾਬੂ ਪਾਉਣ ਵਾਲੀਆਂ ਤਕਨੀਕਾਂ, ਅਤੇ ਦੂਜਾ ਹੈ ਲੋਕ ਮੈਨੀਪੂਲੇਸ਼ਨ ਭਾਵ ਧੋਖੇ ਨਾਲ ਕਾਬੂ ਕਿਵੇਂ ਕਰਦੇ ਨੇ, ਤੇ ਤੀਜਾ ਹੈ ਸਭ ਤੋਂ ਜ਼ਰੂਰੀ, ਤੁਸੀਂ ਕਿਵੇਂ ਆਪਣੇ ਆਪ ਨੂੰ ਬਚਾ ਸਕਦੇ ਹੋ।
ਇਸੇ ਪ੍ਰਕਾਰ ਬਿਜ਼ਨਸਮੈਨ ਵੀ ਫੈਸਲਾ ਭਾਵਨਾਵਾਂ ਸੂਝ-ਬੂਝ ਨਾਲ ਲੈਂਦੇ ਹਨ। ਆਪਣੇ ਮਨ ਨੂੰ ਆਪਣੇ ਸੁਪਨਿਆਂ ਦਾ ਬਣਾਉਣਾ
ਇਹ ਵੀਡੀਓ ਤੁਹਾਡੀ ਸੋਚ ਬਦਲੇਗੀ ਅਤੇ ਤੁਹਾਨੂੰ ਅੰਦਰੋਂ ਮਜ਼ਬੂਤ ਕਰੇਗੀ।
ਭਾਵ ਕੰਸਿਸਟੈਂਸੀ ਸਭ ਤੋਂ ਵੱਡਾ ਹਥਿਆਰ ਹੈ ਲਗਾਤਾਰ।
ਚਲੋ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ।
ਤੁਸੀਂ ਇੱਕ ਦਿਨ ਵਿੱਚ ਦਸ ਘੰਟੇ ਕੰਮ ਕਰੋਗੇ ਅਤੇ ਦਿਨ ਤੋਂ ਇਸ ਦਾ ਕੋਈ ਲਾਭ ਤੁਸੀਂ
ਮੈਂ ਇਹ ਨਹੀਂ ਕਹਾਂਗਾ ਕਿ ਵੀਡੀਓ ਪੂਰੀ ਦੇਖੋ, ਨੌਲੇਜ ਲੈਣੀ ਨਾ ਲੈਣੀ ਤੁਹਾਡੀ ਮਰਜ਼ੀ ਹੈ, ਕੁਝ ਵੱਖਰਾ ਸਿੱਖਣਾ ਤੁਹਾਡੀ ਮਰਜ਼ੀ ਹੈ।
ਇੰਨਾ ਦਿਓ, ਕੁਝ ਸਾਲਾਂ ਵਿੱਚ ਜ਼ਰੂਰ ਹੋਣੀ।
ਚਲੋ ਸ਼ੁਰੂ ਕਰਦੇ ਹਾਂ। ਨੰਬਰ ਪਹਿਲਾ ਹੈ ਦਿਮਾਗ ਨਾਲ ਖੇਡ।
ਛੋਟੀਆਂ
ਸਾਡੇ ਦਿਮਾਗ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਹੈ ਕਿ ਅਸੀਂ ਭਾਵਨਾਵਾਂ ਭਾਵ ਇਮੋਸ਼ਨ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦੇ ਹਾਂ।
ਛੋਟੀਆਂ ਛੋਟੀਆਂ ਆਦਤਾਂ ਜੇ ਤੁਸੀਂ ਇੱਕ ਘੰਟਾ
ਡਾਰਕ ਸਾਈਕੋਲੋਜੀ ਵਾਲੇ ਲੋਕ ਇਸ ਦਾ ਫਾਇਦਾ ਚੁੱਕਦੇ ਨੇ।
ਕਰਦੇ ਹੋ, ਇੱਕ ਸਾਲ ਵਿੱਚ ਤੁਸੀਂ ਘੰਟੇ ਦੀ ਕਰ ਲਓਗੇ।
ਉਹ ਤੁਹਾਨੂੰ ਡਰ, ਲਾਲਚ ਜਾਂ ਗਿਲਟ ਵਿੱਚ ਫਸਾ ਕੇ ਆਪਣੀ ਮਰਜ਼ੀ ਕਰਵਾ ਲੈਂਦੇ ਨੇ, ਭਾਵ ਆਪਣਾ ਫਾਇਦਾ ਚੁੱਕ ਲੈਂਦੇ ਹਨ।
ਹੀ ਤੁਹਾਡੀ ਕਿਸਮਤ ਜੋ ਅਨੁਸ਼ਾਸਨ ਬੁਰੀਆਂ ਆਦਤਾਂ ਤੋਂ ਬਾਹਰ ਆਦਤਾਂ ਬਣਾਉਂਦਾ।
ਉਦਾਹਰਣ ਦੇ ਤੌਰ ਤੇ ਇੱਕ ਸੇਲਸਮੈਨ ਹੈ, ਉਹ ਕਹਿੰਦਾ ਹੈ, ਜੇ ਤੁਸੀਂ ਅੱਜ ਖਰੀਦ ਲਵੋ ਤਾਂ ਪੰਜਾਹ ਪਰਸੈਂਟ ਡਿਸਕਾਊਂਟ ਹੈ, ਭਾਵ ਛੂਟ ਹੈ, ਨਹੀਂ ਤਾਂ ਮੌਕਾ ਹੱਥੋਂ ਨਿਕਲ ਜਾਵੇਗਾ।
ਅਨੁਸ਼ਾਸਨ ਤੇ ਕਈ ਵੱਡੇ ਲੀਡਰ ਉਦਯੋਗਪਤੀ ਕਾਮਯਾਬੀ ਦਾ ਸਿਹਰਾ ਅਨੁਸ਼ਾਸਨ ਨੂੰ ਦਿੰਦੇ ਹਨ।
ਇੱਥੇ ਤੁਸੀਂ ਇੱਕ ਗੱਲ ਤੇ ਗੌਰ ਕੀਤੀ ਹੋਣੀ, ਉਹ ਤੁਹਾਡੇ ਅੰਦਰ ਖੋ ਜਾਣ ਦਾ ਡਰ ਪੈਦਾ ਕਰ ਰਿਹਾ ਹੈ, ਭਾਵ ਫੀਅਰ ਆਫ ਮਿਸਿੰਗ ਆਊਟ ਜਗਾ ਕੇ ਤੁਹਾਨੂੰ ਫਸਾ ਲੈਂਦਾ ਹੈ। ਜਦੋਂ ਵੀ ਕੋਈ ਤੁਹਾਨੂੰ ਜਲਦੀ ਫੈਸਲਾ ਲੈਣ ਲਈ ਦਬਾਅ ਪਾਏ ਜਾਂ ਦਬਾਅ ਬਣਾਏ, ਇੱਕ ਕਦਮ ਪਿੱਛੇ ਹਟੋ ਅਤੇ ਸੋਚੋ ਕਿ ਇਹ ਮੇਰੇ ਲਈ ਸਹੀ ਹੈ ਜਾਂ ਮੈਨੂੰ ਫਸਾਇਆ ਜਾ ਰਿਹਾ ਹੈ। ਆਪਣੇ ਠੰਡੇ ਦਿਮਾਗ ਨਾਲ ਸੋਚੋ। ਨੰਬਰ ਦੋ ਹੈ ਮੈਨੀਪੂਲੇਸ਼ਨ ਦੀਆਂ ਤਕਨੀਕਾਂ। ਮੈਨੀਪੂਲੇਸ਼ਨ ਦਾ ਮਤਲਬ ਹੈ ਕਿਸੇ ਨੂੰ ਆਪਣੇ ਫਾਇਦੇ ਲਈ ਹੌਲੀ-ਹੌਲੀ ਕੰਟਰੋਲ ਕਰਨਾ ਬਿਨਾਂ ਉਸ ਨੂੰ ਪਤਾ ਲੱਗਣ ਦੇ। ਇਹਨਾਂ ਦੀਆਂ ਕੁਝ ਖਾਸ ਤਕਨੀਕਾਂ ਹੁੰਦੀਆਂ ਹਨ। ਗੈਸਲਾਈਟਿੰਗ, ਤੁਹਾਨੂੰ ਆਪਣੀ ਹੀ ਅਕਲ ਤੇ ਸ਼ੱਕ ਕਰਵਾ ਦੇਣਾ। ਜਿਵੇਂ ਕੋਈ ਬਾਰ-ਬਾਰ ਕਹਿੰਦਾ ਰਹੇ, ਤੈਨੂੰ ਕੁਝ ਯਾਦ ਹੀ ਨਹੀਂ ਰਹਿੰਦਾ, ਤੂੰ ਹਮੇਸ਼ਾ ਗਲਤ ਹੁੰਦਾ ਹੈ। ਇਹ ਤੁਹਾਡੀ ਸੈਲਫ ਕੌਨਫੀਡੈਂਸ ਨੂੰ ਖਤਮ ਕਰ ਦਿੰਦਾ ਹੈ। ਲਵ ਬੋਮਿੰਗ, ਸ਼ੁਰੂ ਵਿੱਚ ਬਹੁਤ ਜ਼ਿਆਦਾ ਪਿਆਰ, ਵਾਅਦੇ, ਤੋਹਫੇ, ਫਿਰ ਬਾਅਦ ਵਿੱਚ ਕੰਟਰੋਲ ਅਤੇ ਐਕਸਪਲੋਇਟ ਕਰਨਾ। ਸਾਇਲੈਂਟ ਟਰੀਟਮੈਂਟ, ਜਾਣ ਬੁੱਝ ਕੇ ਚੁੱਪ ਰਹਿਣਾ ਤਾਂ ਜੋ ਗਲਤੀ ਨਾ ਹੋਣ ਦੇ ਬਾਵਜੂਦ ਵੀ ਗਿਲਟੀ ਫੀਲ ਕਰੋ। ਜੇ ਕੋਈ ਵਾਰ-ਵਾਰ ਤੁਹਾਡੇ ਕੌਨਫੀਡੈਂਸ ਨੂੰ ਹਿਲਾ ਰਿਹਾ ਹੈ, ਤਾਂ ਸਮਝੋ ਇਹ ਮੈਨੀਪੂਲੇਸ਼ਨ ਹੈ, ਪਿਆਰ ਜਾਂ ਕੇਅਰ ਨਹੀਂ। ਨੰਬਰ ਤਿੰਨ ਹੈ, ਆਪਣੇ ਆਪ ਨੂੰ ਕਿਵੇਂ ਬਚਾਈਏ? ਹੁਣ ਸਭ ਤੋਂ ਵੱਡਾ ਸਵਾਲ ਹੈ, ਤੁਸੀਂ ਬਚੋ ਕਿਵੇਂ? ਜਦੋਂ ਵੀ ਤੁਸੀਂ ਡਿਸੀਜਨ ਲਓ, ਸੋਚੋ ਕਿ ਮੈਂ ਇਹ ਆਪਣੇ ਮਨ ਨਾਲ ਕਰ ਰਿਹਾ ਹਾਂ ਜਾਂ ਕਿਸੇ ਦੇ ਦਬਾਅ ਵਿੱਚ। ਨੰਬਰ ਦੋ ਹੈ ਸਟਰੋਂਗ ਬਾਉਂਡਰੀਜ਼, ਹੱਦਾਂ ਬਣਾਓ, ਨਾ ਕਹਿਣਾ ਸਿੱਖੋ। ਜੇ ਤੁਸੀਂ ਹਰ ਵੇਲੇ ਹਾਂ ਕਹਿੰਦੇ ਰਹੋਗੇ ਤਾਂ ਲੋਕ ਤੁਹਾਡੇ ਨਾਲ ਖੇਡਦੇ ਹੀ ਰਹਿਣਗੇ। ਨੰਬਰ ਤਿੰਨ ਹੈ ਇਮੋਸ਼ਨਲ ਕੰਟਰੋਲ, ਭਾਵਨਾਵਾਂ ਤੇ ਕਾਬੂ ਪਾਓ। ਆਪਣੀਆਂ ਭਾਵਨਾਵਾਂ ਤੇ ਹਮੇਸ਼ਾ ਹੀ ਕਾਬੂ ਰੱਖੋ। ਡਰ, ਗੁੱਸੇ ਜਾਂ ਲਾਲਚ ਵਿੱਚ ਡਿਸੀਜਨ ਨਾ ਲਵੋ। ਸ਼ਾਂਤ ਦਿਮਾਗ ਨਾਲ ਸੋਚੋ ਤੇ ਫਿਰ ਫੈਸਲੇ ਕਰੋ। ਜਿੰਨਾ ਤੁਸੀਂ ਇਮੋਸ਼ਨਲੀ ਸਟਰੋਂਗ ਹੋਵੋਗੇ, ਓਨਾ ਹੀ ਘੱਟ ਕੋਈ ਤੁਹਾਡੇ ਨਾਲ ਖੇਡ ਸਕਦਾ ਹੈ। Dark Psychology ਦਾ ਸਾਰ ਸਿਰਫ ਇਹ ਹੈ, ਲੋਕ ਤੁਹਾਡੇ ਮਨ ਅਤੇ ਭਾਵਨਾਵਾਂ ਨਾਲ ਖੇਡ ਕੇ ਤੁਹਾਨੂੰ ਕੰਟਰੋਲ ਕਰਦੇ ਨੇ। ਪਰ ਜੇ ਤੁਹਾਡੇ ਕੋਲ ਇਹ ਤਿੰਨ ਹਥਿਆਰ ਹਨ, self answers, boundaries, emotion controls, ਫਿਰ ਕੋਈ ਵੀ ਤੁਹਾਡੇ ਨਾਲ ਖੇਡ ਨਹੀਂ ਸਕਦਾ। ਯਾਦ ਰੱਖੋ, ਸਭ ਤੋਂ ਵੱਡੀ ਤਾਕਤ ਹੈ ਆਪਣੇ ਮਨ ਤੇ ਕਾਬੂ ਪਾਉਣਾ, ਕੰਟਰੋਲ ਰੱਖਣਾ। ਕਮੈਂਟ ਵਿੱਚ ਦੱਸੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਜੋ ਉਹ ਵੀ ਮੈਨੀਪੂਲੇਸ਼ਨ ਤੋਂ ਬਚ ਸਕਣ।